ਹੈ। ਪੰਜ ਸੌ ਛੱਬੀ ਅੰਗ ਤੇ ਭਗਤ ਤਰਲੋਚਨ ਜੀ ਦਾ ਸ਼ਬਦ ਚੌਪਦੇ ਆਰੰਭ ਹੋਇਆ ਹੈ। ਭਗਤ ਤਰਲੋਚਨ ਜੀ ਦੇ ਇਹ ਦੂਸਰੇ ਸ਼ਬਦ ਆਰੰਭ ਹੁੰਦੇ ਹਨ। ਗੁਜਰੀ ਰਾਗ ਦੇ ਵਿੱਚ ਭਗਤ ਜੀ ਸ਼ਬਦ ਦੀ ਰਮਤਾ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੁਜਰੀ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸਰਪ ਜੋਨ ਵਲ ਵਲ ਉਤਰੈ। ਅਰੇ ਬਈ ਗੋਬਿੰਦ ਨਾਮ ਮਤ ਬਿਸਰੈ। ਧੰਨ ਧੰਨ ਭਗਤ ਤਰਲੋਚਨ ਜੀ ਸ਼ਬਦ ਦੀ ਰਮਤਾ ਕਰਦੇ ਹਨ। ਉੱਥੇ ਪਿਛਲੇ ਸ਼ਬਦ ਵਿੱਚ ਭਾਵੇਂ ਭਗਤ ਜੀ ਦਾ ਕਿਸੇ ਪੰਡਤ ਬ੍ਰਾਹਮਣ ਦੇ ਨਾਲ ਅਤੇ ਇੱਕ ਸੰਨਿਆਸੀ ਦੇ ਨਾਲ ਮੇਲ ਹੋਇਆ, ਇਹਨਾਂ ਨਾਲ ਚਰਚਾ ਕਰਦੇ ਹੋਏ ਭਗਤ ਜੀ ਨੇ ਜੀਵਾਂ ਨੂੰ ਉਪਦੇਸ਼ ਬਖਸ਼ੇ। ਇਸ ਸ਼ਬਦ ਦੂਜਾ ਸ਼ਬਦ ਇਸ ਪਦ ਦਾ ਆਰੰਭ ਹੁੰਦਾ ਹੈ, ਜਿਹਦੇ ਵਿੱਚ ਭਗਤ ਜੀ ਉਪਦੇਸ਼ ਬਖਸ਼ਦੇ ਹਨ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਔਤਰੈ। ਅਰੇ ਭਾਈ ਗੋਬਿੰਦ ਨਾਮ ਮਤ ਬਿਸਰੈ। ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕੇਂਦਰੀ ਭਾਵ ਪ੍ਰਗਟ ਕਰਦੇ ਹਨ ਤੇ ਆਪਣੀ ਬੋਲੀ ਦੇ ਵਿੱਚ ਭਗਤ ਜੀ ਅਰੇ ਬਾਈ ਤੋਂ ਭਾਵ ਹੇ ਭੈਣ, ਹੇ ਭੈਣੇ, ਉਹ ਗੋਬਿੰਦ ਦੇ ਨਾਮ ਨੂੰ ਸਦਾ ਹੀ ਚੇਤੇ ਰੱਖੀਏ, ਕਿਉਂਕਿ ਹਰ ਇੱਕ ਇਲਾਕੇ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਹੈ। ਜਿੱਥੇ ਭਗਤ ਜੀ ਦੇ ਜਨਮ ਹੋਏ ਉਸ ਭਾਸ਼ਾ ਦੇ ਵਿੱਚ ਭਗਤ ਜੀ ਬਾਣੀ ਉਚਾਰਨ ਕਰਦੇ ਹਨ। ਰਹਾਉ ਦੀ ਪੰਕਤੀ ਹੈ ਜਿਹਦੇ ਵਿੱਚ ਭਗਤ ਜੀ ਕੇਂਦਰੀ ਭਾਵ ਪ੍ਰਗਟ ਕਰ ਰਹੇ ਹਨ, ਅਰੇ ਬਾਈ ਗੋਬਿੰਦ ਨਾਮ ਮਤ ਬਿਸਰੈ। ਭਾਵ ਹੇ ਭੈਣ, ਹੇ ਭੈਣੇ, ਹੇ ਜੀਵ ਰੂਪ ਇਸਤਰੀਏ, ਉਹ ਗੋਬਿੰਦ ਧਰਤੀ ਦੇ ਸ੍ਰਿਸ਼ਟੀ ਦੇ ਮਾਲਕ ਦਾ ਨਾਮ ਨੂੰ ਕਦੀ ਭੁੱਲੀਏ ਨਾ। ਮਤ ਬਿਸਰੈ, ਮਤ ਵਿਸਾਰੀਏ, ਮਤ ਭੁੱਲੀਏ, ਕਿਉਂਕਿ ਜੇ ਭੁੱਲਾਂਗੇ, ਵਿਸਾਰ ਦਵਾਂਗੇ, ਅੰਤ ਵੇਲੇ ਭਗਤ ਜੀ ਧਾਰਨਾ ਦਿੰਦੇ ਹਨ ਸਾਨੂੰ ਸਮਝਾਉਣ ਵਾਸਤੇ ਕਿ ਜਿਹੜਾ ਉਹਦੇ ਨਾਮ ਨੂੰ ਵਿਸਰ ਜਾਂਦਾ ਹੈ, ਭੁੱਲ ਜਾਂਦਾ ਹੈ, ਵਿਸਾਰ ਦਿੰਦਾ ਹੈ, ਉਹ ਜਿਸ ਚੀਜ਼ ਦੇ ਵਿੱਚ ਸੁਰਤੀ ਰੱਖਦਾ ਹੈ ਉਸੇ ਜੂਨ ਦੇ ਵਿੱਚ ਉਹਦਾ ਜਨਮ ਹੁੰਦਾ ਹੈ।
ਉੱਥੇ ਉਦਾਹਰਨਾਂ ਲੈਂਦੇ ਹਨ ਭਗਤ ਜੀ ਇੱਕ ਸਾਨੂੰ ਸੁਚੇਤ ਕਰਨ ਵਾਸਤੇ। ਕਹਿੰਦੇ ਭਾਈ ਉਹ ਪਰਮੇਸ਼ਰ ਦਾ, ਹਰੀ ਦਾ, ਗੋਬਿੰਦ ਦਾ ਨਾਮ ਮਤ ਵਿਸਰੀਏ, ਮਤ ਭੁੱਲੀਏ, ਜ਼ਿੰਦਗੀ ਵਿੱਚ ਚੇਤੇ ਰੱਖੀਏ। ਇਹ ਅਚਾਨਕ ਹੀ ਹੈ ਸਾਡੀ ਜ਼ਿੰਦਗੀ ਵਿੱਚ ਜਿਹੜੀ ਚੀਜ਼ ਨੂੰ ਅਸੀਂ ਵਾਰ-ਵਾਰ ਜੀਭਾ ਤੋਂ ਦ੍ਰਿੜ ਕਰਦੇ ਹਾਂ ਨਾ, ਤੇ ਉਹ ਹੀ ਸਾਡੀ ਜ਼ਬਾਨ ਤੋਂ ਵਾਰ-ਵਾਰ ਲਫ਼ਜ਼ ਬਾਹਰ ਹੁੰਦੇ ਹਨ, ਉਹਦੇ ਵਿੱਚ ਹੀ ਸਾਡੀ ਸੁਰਤੀ ਰਹਿੰਦੀ ਹੈ। ਜਿਵੇਂ ਦੀ ਸਿਆਣੇ ਕਹਿੰਦੇ ਨੇ ਸੰਗਤ ਤੋਂ ਤਿਵੇਂ ਦੀ ਰੰਗਤ। ਇਸੇ ਤਰ੍ਹਾਂ ਹੀ ਹੈ ਜੇ ਸੰਸਾਰੀ ਵਾਸ਼ਨਾਵਾਂ ਦੇ ਵਿੱਚ ਵਾਰ-ਵਾਰ ਅਸੀਂ ਦ੍ਰਿੜ ਕਰਦੇ ਹਾਂ, ਚੇਤੇ ਕਰਦੇ ਹਾਂ ਮਨ ਦੇ ਵਿੱਚ ਮੁਖ ਤੋਂ, ਤਾਂ ਸਾਡੀ ਸੁਰਤੀ ਉਸ ਚੀਜ਼ ਵਿੱਚ ਹੀ ਡੁੱਬੀ ਰਹਿੰਦੀ ਹੈ। ਤੇ ਅੰਤ ਵੇਲੇ ਤੱਕ ਜਨਮ ਤੋਂ ਲੈ ਕੇ ਮਨੁੱਖ ਉਸ ਵਾਸ਼ਨਾ ਦੇ ਵਿੱਚ ਭੌਂਦਾ ਫਿਰਦਾ ਹੈ। ਜਿਹੜੀ ਵਾਸ਼ਨਾ ਵਿੱਚ ਸੁਰਤੀ ਟਿਕ ਕੇ ਮਨੁੱਖ ਦੀ ਜਾਨ ਨਿਕਲਦੀ ਹੈ, ਮਨੁੱਖ ਮਰਦਾ ਜਦੋਂ ਸਰੀਰ ਕਰਕੇ, ਉਸ ਵਾਸਨਾ ਕਰਕੇ ਸੁਰਤੀ ਬਿਰਤੀ ਕਰਕੇ ਉਹਨੂੰ ਅੱਗੇ ਜਨਮ ਉਵੇਂ ਦਾ ਪ੍ਰਾਪਤ ਹੋ ਜਾਂਦਾ ਹੈ। ਭਗਤ ਤਰਲੋਚਨ ਜੀ ਇਹ ਧਾਰਨਾ ਦੇ ਰਹੇ ਹਨ, ਕਹਿੰਦੇ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਭਗਤ ਜੀ ਕਹਿੰਦੇ ਜੇ ਅਸੀਂ ਸੁਰਤੀ ਤੋੜਤੀ ਨਾ, ਉਹਨੂੰ ਵਿਸਾਰਤਾ ਹਰੀ ਨੂੰ, ਅੰਤ ਵੇਲੇ ਜਿਹਦੇ ਵਿੱਚ ਸਾਡੀ ਸੁਰਤੀ ਜਾਏਗੀ। ਜਿਹੜੇ ਲੋਕ ਲక్ష్ਮੀ ਦੀ ਬੜੀ ਪੂਜਾ ਕਰਦੇ ਹਨ, ਮਾਇਆ ਦੇ ਵਿੱਚ ਸੁਰਤੀ ਰੱਖਦੇ ਹਨ, ਬਹੁਤਾ ਧਿਆਨ ਇਹ ਮਾਇਆ ਵਿੱਚ, ਸੰਸਾਰੀ ਧਨ ਵਿੱਚ ਰੱਖਦੇ ਹਨ, ਤੇ ਉਹਨਾਂ ਦਾ ਉਸੇ ਤਰ੍ਹਾਂ ਦੇ ਜੀਵਨ ਹੋ ਜਾਂਦਾ। ਉਹ ਫਿਰ ਮਾਇਆ ਪਿੱਛੇ ਕਿਸੇ ਦਾ ਲਿਹਾਜ਼ ਨਹੀਂ ਕਰਦੇ, ਮਾਇਆ ਪਿੱਛੇ ਬੜਾ ਕੁਝ ਕਰ ਦਿੰਦੇ ਹਨ। ਦੇਖੋ ਝਗੜੇ ਹੁੰਦੇ ਹਨ, ਲੋਕ ਮਾਰਨ ਤੱਕ ਚਲੇ ਜਾਂਦੇ ਨੇ ਮਾਇਆ ਪਿੱਛੇ। ਤੇ ਅੰਤ ਵੇਲੇ ਵੀ ਫਿਰ ਸੁਰਤੀ ਉੱਥੇ ਟਿਕੀ ਰਹਿੰਦੀ ਹੈ ਕਿ ਮਾਇਆ ਬਚ ਜਾਵੇ, ਮਾਇਆ ਮੈਂ ਮਰਨ ਲੱਗਾ ਕਿਤੇ ਮਾਇਆ ਮੇਰੀ ਮਗਰੋਂ ਕਿਸੇ ਦੇ ਕੰਮ ਆ ਜਾਵੇ। ਇੱਥੇ ਸੁਰਤੀ ਬਿਰਤੀ ਟਿਕੀ ਰਹਿੰਦੀ ਹੈ ਕਿ ਧੀਆਂ ਪੁੱਤਰ ਮੇਰੀ ਮਾਇਆ ਸਾਂਭ ਲੈਣ ਮੇਰੇ ਮਰਨ ਤੋਂ ਪਹਿਲੋਂ ਪਹਿਲੋਂ। ਇੱਥੋਂ ਇੱਕ ਉਦਾਹਰਨ ਸਾਖੀ ਹੁੰਦੀ, ਇੱਕ ਬਜ਼ੁਰਗ ਹੁੰਦਾ ਹੈ। ਪੁਰਾਤਨ ਸਮਿਆਂ ਦੇ ਵਿੱਚ ਪੁਰਾਣੇ ਘਰ ਹੁੰਦੇ ਸੀ ਜਿਹੜੇ ਕੱਚੇ ਹੁੰਦੇ ਸੀ, ਕਿ ਬਹੁਤਾ ਸਾਡੇ ਕੋਲ ਸਾਧਨ ਸੀ ਮਾਇਆ ਨੂੰ ਸੰਭਾਲਣ ਦਾ। ਉਦੋਂ ਘਰਾਂ ਦੇ ਵਿੱਚ ਹੀ ਬਜ਼ੁਰਗ ਜਿਹੜੇ ਆਲਿਆਂ ਦੇ ਵਿੱਚ ਮਾਇਆ ਦੱਬ ਦਿੰਦੇ ਸੀ, ਜਾਂ ਸ਼ਤੀਰਾਂ ਦੇ ਵਿੱਚ, ਕਾਨਿਆਂ ਦੇ ਵਿੱਚ ਲੁਕਾ ਦੇਣੀ ਬਜ਼ੁਰਗਾਂ ਨੇ, ਮਾਤਾਵਾਂ ਨੇ, ਬਜ਼ੁਰਗਾਂ ਨੇ। ਕੋਈ ਬੈਂਕ ਥੋੜਾ ਹੁੰਦੇ ਸੀ ਉਦੋਂ, ਜਾਂ ਕਿਸੇ ਟੋਇਆ ਕੱਢ ਕੇ ਦੱਬ ਦੇਣੀ ਕਿ ਜਦੋਂ ਅੰਤ ਆਏਗਾ, ਸਮਾਂ ਆਏਗਾ, ਪੁੱਤਰਾਂ ਨੂੰ ਦੱਸ ਦੇਵਾਂਗੇ, ਸਾਂਭ ਲੈਣਗੇ।
ਇੱਕ ਬਜ਼ੁਰਗ ਸੀ, ਉਹ ਆਪਣੇ ਘਰ ਦੇ ਵਿੱਚ ਕੱਚੇ ਕਮਰੇ ਵਿੱਚ ਆਲੇ ਦੇ ਵਿੱਚ ਉਹਨੇ ਮਾਇਆ ਰੱਖੀ ਹੋਈ ਸੀ। ਤੇ ਅੰਤ ਦਾ ਸਮਾਂ ਆ ਗਿਆ। ਅੰਤ ਦਾ ਸਮਾਂ ਐਸਾ ਹੈ ਕਿ ਉਹਦਾ ਬੋਲ ਬੰਦ ਹੋ ਗਿਆ, ਜ਼ਬਾਨ ਸਾਥ ਛੱਡ ਗਈ ਤੇ ਅਖੀਰ ਦੇ ਸਵਾਸ ਸਨ, ਨੂੰਹਾਂ ਖੜੀਆਂ ਹਨ, ਪੁੱਤਰ ਖੜੇ ਹਨ ਸਰਾਣੇ। ਤੇ ਬਜ਼ੁਰਗ ਜਿਹੜਾ ਵਾਰ-ਵਾਰ ਉਂਗਲਾਂ ਕਰਦਾ ਉਹ ਆਲੇ ਵੱਲ ਕਿ ਉਹ ਆਲੇ ਦੇ ਵਿੱਚ ਮਾਇਆ ਪਈ ਹੈ, ਫਟਾਫਟ ਕੱਢ ਲਓ। ਸੁਰਤੀ ਉਹਦੀ ਆਲੇ 'ਚ ਟਿਕੀ ਹੋਈ ਹੈ ਮਰਨ ਦੇ ਸਮੇਂ। ਤੇ ਪੁੱਤਰ ਕਹਿੰਦੇ ਹਨ, ਪਿਤਾ ਜੀ ਰਾਮ ਰਾਮ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਨਾਮ ਜਪੋ, ਅਖੀਰਲੇ ਸਵਾਸ ਹਨ, ਪਾਰੋ ਤਾਰਾ ਹੋ ਜਾਵੇ। ਨੂੰਹਾਂ ਵੀ ਕਹਿੰਦੀਆਂ ਨੇ, ਪਿਤਾ ਜੀ ਨਾਮ ਜਪੋ, ਰਾਮ ਰਾਮ ਕਰੋ, ਤੁਹਾਡੇ ਅਖੀਰਲੇ ਸਵਾਸ ਨਿਕਲ ਰਹੇ ਹਨ। ਪਰ ਬਜ਼ੁਰਗ ਦਾ ਧਿਆਨ ਕਿੱਥੇ ਰਾਮ ਰਾਮ ਵੱਲ ਹੈ। ਬਜ਼ੁਰਗ ਇਸ਼ਾਰੇ ਕਰਦਾ, ਆਲੇ ਵੱਲ ਉਂਗਲਾਂ ਕਰਦਾ, ਉਹਨਾਂ ਨੂੰ ਸਮਝ ਨਹੀਂ ਲੱਗਦੀ ਪੁੱਤਰਾਂ ਨੂੰ ਕਿ ਬਜ਼ੁਰਗ ਇਸ਼ਾਰੇ ਕਿੱਧਰ ਕਰ ਰਿਹਾ। ਉਹ ਸਮਝਦੇ ਹਨ ਕਿ ਕੁਝ ਨਾ ਕੁਝ ਮੰਗਦਾ। ਉਹ ਸ਼ੈ ਲਿਆ ਕੇ ਦਿੰਦੇ ਨੇ, ਪਾਣੀ ਮੂੰਹ ਚ ਪਾਉਂਦੇ ਹਨ, ਕਦੀ ਕੁਝ ਲੈ ਕੇ ਆਉਂਦੇ ਹਨ, ਪਰ ਮਰਨ ਤੱਕ ਕੁਝ ਵੀ ਸਮਝ ਨਹੀਂ ਲੱਗਦਾ। ਉਹ ਇਸ਼ਾਰੇ ਕਰਦਾ ਹੋਇਆ ਆਲੇ ਵਾਲੀ ਉਹਦੀ ਜਾਨ ਨਿਕਲ ਜਾਂਦੀ ਹੈ। ਉਹ ਮਾਇਆ ਦੇ ਵਿੱਚ ਹੀ ਸੁਰਤੀ ਟਿਕੀ ਰਹਿੰਦੀ ਹੈ। ਕਹਿਣ ਤੋਂ ਭਾਵ ਹੈ ਉਦਾਹਰਣ ਹੈ ਕਿ ਕਈ ਵਾਰੀ ਮਨਾਕ ਮਨੁੱਖ ਦਾ ਸੁਰਤੀ ਬਿਰਤੀ ਉਸ ਚੀਜ਼ ਵਿੱਚ ਹੀ ਟਿਕੀ ਰਹਿ ਜਾਂਦੀ ਹੈ ਤੇ ਆਤਮ ਸਰੀਰ ਵਿੱਚੋਂ ਜੁਦਾ ਹੋ ਜਾਂਦੀ ਹੈ ਤੇ ਉਸੇ ਜਗ੍ਹਾ ਤੇ ਉਹਨੂੰ ਜਾਣਾ ਪੈਂਦਾ। ਭਗਤ ਲੋਚਨ ਦੀ ਇਹ ਇਹ ਧਾਰਨਾ ਲੈਂਦੇ ਹੋਏ ਸਾਨੂੰ ਸਮਝਾਉਂਦੇ ਹਨ, ਜਿੱਥੇ ਉਹਨਾਂ ਦੀ ਚਰਚਾ ਹੋਈ ਉੱਥੇ ਸਾਨੂੰ ਵੀ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਭਾਈ ਅੰਤ ਵੇਲੇ ਜੇ ਕਾਲ ਦੇ ਸਮੇਂ ਲక్ష్ਮੀ ਦੀ ਦਲ ਤੁਹਾਡਾ ਧਿਆਨ ਰਿਹਾ, ਅੰਤ ਕਾਲ ਜੋ ਲక్ష్ਮੀ ਸਿਮਰਿਆ ਸੀ ਚਿੰਤਾ ਮੈਂ ਜੇ ਮਰੈ ਸਰਪ ਜੋਨ। ਕਹਿੰਦੇ ਸੱਪ, ਕਹਿੰਦੇ ਨਾ ਜਿਹੜਾ ਬਹੁਤਾ ਧਨ ਪੂਜਦਾ, ਕਹਿੰਦੇ ਯਾਰ ਇਹ ਸੱਪ ਵਰਗਾ ਹੈ, ਇਹ ਸੱਪ ਵਾਂਗੂ ਮਾਇਆ ਨੂੰ ਪੂਜਦਾ। ਸੱਪ ਕਿਉਂ? ਪੁਰਾਣੇ ਜਮਿਆਂ ਦੀਆਂ ਸਮਿਆਂ ਦੀਆਂ ਕਹਾਵਤਾਂ ਬਣੀਆਂ ਕਿ ਜਿਹੜਾ ਸੌ ਸਾਲ ਦਾ ਸੱਪ ਹੈ ਨਾ, ਉਹ ਮਾਇਆ ਤੇ ਬਹਿ ਜਾਂਦਾ। ਜਦੋਂ ਸੌ ਸਾਲ ਦੀ ਸੱਪ ਦੀ ਉਮਰ ਹੁੰਦੀ ਹੈ ਤੇ ਉਹ ਕਹਿੰਦੇ ਕਿ ਉਹ ਉਮਰ ਸਰੀਰ ਬਦਲਣ ਲੱਗ ਜਾਂਦਾ ਆਪਣਾ, ਸ਼ਕਤੀ ਆ ਜਾਂਦੀ, ਉਹ ਚ ਰਿੱਧੀ ਸਿੱਧੀ ਆ ਜਾਂਦੀ, ਉਹ ਕਿਸੇ ਧਰਤੀ 'ਚ ਦੱਬੀ ਹੋਈ ਮੋਹਰਾਂ ਦੀ ਦੇਗ ਜਾਂ ਮਾਇਆ ਦੇ ਉੱਤੇ ਜਾ ਕੇ ਉਹ ਵਾਸ ਕਰ ਲੈਂਦਾ ਆਪਣਾ। ਪੁਰਾਤਨ ਬਜ਼ੁਰਗਾਂ ਤੋਂ ਸੁਣੀਦਾ ਸੀ ਤੇ ਕਹਾਣੀਆਂ ਵੀ ਬਣੀਆਂ ਹਨ, ਸਾਖੀਆਂ 'ਚ ਵੀ ਮਿਲ ਜਾਵੇਗਾ ਕਹਾਣੀਆਂ 'ਚ ਕਿ ਜਿਹੜਾ ਸੌ ਸਾਲ ਤੋਂ ਵੱਡਾ ਸੱਪ ਹੋ ਜਾਂਦਾ ਹੈ, ਉਹ ਦੇਹ ਪਲਟੂ ਹੋ ਜਾਂਦਾ, ਮਨੁੱਖ ਦੀ ਦੇਹ ਵੀ ਧਾਰਨ ਕਰ ਲੈਂਦਾ, ਕਿਸੇ ਵੀ ਚੀਜ਼ ਦੀ ਉਹ ਦੇਹ ਲੈ ਸਕਦਾ ਉਹ ਸੱਪ। ਤੇ ਪੁਰਾਤਨ ਸਮਿਆਂ 'ਚ ਇਸੇ ਤਰ੍ਹਾਂ ਹੁਣ ਵੀ ਇਸੇ ਤਰ੍ਹਾਂ ਜਿਹੜੇ ਸੱਪ ਵੱਡੀ ਉਮਰ ਦੇ ਹੋ ਜਾਂਦੇ ਨੇ, ਉਹ ਦੇਹ ਪਲਟ ਜਾਂਦੇ ਹਨ ਆਪਣੇ, ਮਨੁੱਖ ਵੀ ਬਣ ਸਕਦੇ, ਉਹਦੀ ਨਿਸ਼ਾਨੀ ਹੁੰਦੀ ਹੈ। ਜਿਹੜਾ ਸੱਪ ਮਨੁੱਖ ਦੀ ਸਰੀਰ ਵਿੱਚ ਧਾਰਨ ਕਰਦਾ, ਉਹਦਾ ਪਰਛਾਵਾਂ ਨਹੀਂ ਹੁੰਦਾ ਸੱਪ ਦਾ।
ਉਹ ਜਦੋਂ ਸਾਹਮਣੇ ਆਏਗਾ, ਬਣਿਆ ਤੇ ਮਨੁੱਖ ਹੋਏਗਾ, ਪਰ ਉਹਦਾ ਪਰਛਾਵਾ ਨਹੀਂ ਦਿਖੇਗਾ ਆਪਾਂ ਨੂੰ। ਜੇ ਉਹ ਪਾਣੀ ਦੇ ਸਾਹਮਣੇ ਆਏਗਾ, ਉਹਦਾ ਅਸਲੀ ਰੂਪ ਦਿਖੇਗਾ। ਜੇ ਸ਼ੀਸ਼ੇ ਦੇ ਸਾਹਮਣੇ ਆਉਂਦਾ, ਫਿਰ ਵੀ ਉਹਦਾ ਅਸਲੀ ਰੂਪ ਦਿਖਦਾ ਨਾ, ਉਹ ਅੱਖ ਚਮਕਦਾ। ਪਰ ਹੋਏਗਾ ਮਨੁੱਖ। ਇਸ ਚੀਜ਼ਾਂ ਤੋਂ ਜਿਹੜੇ ਬਜ਼ੁਰਗਾਂ ਨੂੰ ਪਛਾਣ ਲੈਂਦੇ ਨੇ, ਸੱਪ ਹੈ। ਇਹ ਸਾਧ ਸੰਗਤ ਜੀ, ਉਹ ਮਹਾਰਾਜ ਜੀ ਭਗਤ ਜੀ ਵੀ ਉਦਾਹਰਨ ਲੈਂਦੇ ਨੇ, ਕਹਿੰਦੇ ਉਹਨੂੰ ਫਿਰ ਸੱਪ ਬਣਨਾ ਪੈਣਾ ਭਾਈ। ਕਹਿੰਦੇ ਸਰਪ ਜੋਨ ਵੱਲ ਵੱਲ ਉਤਰੈ, ਕਹਿੰਦੇ ਵਾਰ-ਵਾਰ ਉਹਨੂੰ ਸੱਪ ਦੀ ਜੂਨ ਵਿੱਚ ਜਾਣਾ ਪੈਂਦਾ ਕਿ ਸੁਰਤੀ ਬਿਰਤੀ ਮਾਇਆ ਵਿੱਚ ਰਹਿ ਕੇ ਜੇ ਮਿਰਤੀ ਹੋ ਗਈ, ਸਰੀਰ ਛੱਡ ਗਿਆ। ਅਰੇ ਬਾਈ ਗੋਬਿੰਦ ਨਾਮ ਮਤ ਬਿਸਰੈ। ਦੇਖੋ ਉਸ ਭਾਸ਼ਾ ਵਿੱਚ ਅਰੇ ਬਾਈ ਦਾ ਅਰਥ ਬਣਦਾ ਇਹ ਮਾਂ, ਇਹ ਭੈਣੇ, ਗੋਬਿੰਦ ਨਾਮ ਨੂੰ ਮਤ ਬਿਸਰ, ਮਤ ਵਿਸਾਰ ਨਾ ਕਰ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅਗਲਾ ਬੰਦ ਸ਼ੁਰੂ ਕਰਦੇ ਆ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸਵਾ ਜੋਨ ਵੱਲ ਵੱਲ ਉਤਰੈ। ਭਗਤ ਜੀ ਕਹਿੰਦੇ ਅੰਤ ਵੇਲੇ ਜੋ ਇਸਤਰੀ ਵੱਲ ਧਿਆਨ ਰੱਖਦਾ, ਜਿਹੜੇ ਕਾਮ ਵਾਸ਼ਨਾ ਨੂੰ ਧਾਰਨ ਕਰਦੇ ਹਨ ਲੋਕ, ਭਾਵੇਂ ਇਸਤਰੀ ਹੈ ਭਾਵੇਂ ਮਨੁੱਖ ਹੈ, ਨਹੀਂ ਇਕੱਲਾ ਇਸਤਰੀ ਨੂੰ ਕਹਿ ਰਹੇ ਨੇ ਭਗਤ ਜੀ, ਮਨੁੱਖ ਵੀ ਹੋ ਸਕਦਾ ਉਹਦੇ ਚ। ਭਗਤ ਜੀ ਕਹਿੰਦੇ ਜਿਹੜੇ ਮਰਨ ਸਮੇਂ ਜਿਹੜਾ ਸਾਰੀ ਜ਼ਿੰਦਗੀ ਉਸੇ ਮਾੜੇ ਕਰਮ ਕਰਦਾ ਰਿਹਾ, ਕਾਮ ਵਾਸ਼ਨਾ ਵਿੱਚ ਜਕੜਿਆ ਰਿਹਾ, ਤੇ ਅੰਤ ਵੇਲੇ ਵੀ ਉਹਨੂੰ ਉਸੇ ਤਰ੍ਹਾਂ ਦੀ ਧਿਆਨ ਆਉਣਾ। ਫਿਰ ਭਗਤ ਜੀ ਕਹਿੰਦੇ ਜਿਹੜਾ ਅੰਤ ਸਮੇਂ ਇਸਤਰੀ ਵੱਲ ਧਿਆਨ ਦਿੰਦਾ, ਮਰਦੇ ਸਮੇਂ ਜਿਹਦੇ ਸਾਹ ਨਿਕਲਦੇ ਹੋਣ ਤਾਂ ਫਿਰ ਵੀ ਉਹਦੀ ਸੁਰਤੀ ਬਿਰਤੀ ਉਧਰ ਟਿਕੀ ਰਹੇ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਐਸੇ ਫਿਕਰ ਦੇ ਵਿੱਚ ਜੇ ਮਰ ਗਿਆ, ਭਗਤ ਜੀ ਕਹਿੰਦੇ ਬੇਸਵਾ ਜੋਨ ਵੱਲ ਵੱਲ ਉਤਰੈ। ਫਿਰ ਦੇਖ ਲਓ ਕਿ ਵੇਸ਼ਵਾ ਦਾ ਕੀ ਕੈਸਾ ਸੰਗ ਹੁੰਦਾ ਹੈ, ਵੇਸਵਾ ਦਾ ਕੈਸਾ ਜੀਵਨ ਹੁੰਦਾ, ਸਾਰਿਆਂ ਨੂੰ ਪਤਾ ਆਪਾਂ ਨੂੰ। ਕਹਿੰਦੇ ਇਸ ਜੂਨ ਦੇ ਵਿੱਚ ਉਹਨੂੰ ਜਨਮ ਲੈਣਾ ਪੈਣਾ, ਫਿਰ ਅਗਲਾ ਜਨਮ ਉਹਦਾ ਵੇਸਵਾ ਦਾ ਹੁੰਦਾ। ਅੰਤ ਕਾਲ ਜੋ ਲੜਕੈ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੁਕਰ ਜੂਨ ਵੱਲ ਵੱਲ ਉਤਰੈ। ਭਗਤ ਜੀ ਕਹਿੰਦੇ ਅੰਤ ਵੇਲੇ ਜਿਹੜਾ ਬੱਚਿਆਂ ਦੇ ਵਿੱਚ ਸੁਰਤੀ ਬਿਰਤੀ ਟਿਕਾ ਕੇ ਬੈਠਾ ਰਿਹਾ, ਮਰਦੇ ਸੌ ਸਾਲ ਦੀ ਉਮਰ ਕਈਆਂ ਦੀ ਹੋ ਜਾਂਦੀ ਹੈ, ਹੁਣ ਤਾਂ ਨਹੀਂ ਹੁੰਦੀ, ਪਰ ਪਹਿਲੇ ਬਜ਼ੁਰਗ ਹਜੇ ਜਿਹੜੇ ਪੁਰਾਣਿਆਂ ਨੂੰ ਵੀ ਸੌ ਸਾਲ ਤੱਕ ਪਹੁੰਚ ਜਾਂਦੇ ਹਨ। ਤੇ ਸਾਧ ਸੰਗਤ ਜੀ ਫਿਰ ਵੀ ਸੁਰਤੀ ਬੱਚਿਆਂ 'ਚ ਟਿੱਕੀ ਰਹਿੰਦੀ ਕਈਆਂ ਦੀ ਕਿ ਮੈਂ ਹੋਰ ਜੀ ਲਾਂ, ਪੁੱਤਰਾਂ ਦੀ ਸੇਵਾ ਕਰ ਲਾਂ, ਨੂੰਹਾਂ ਦੇ ਪੋਤਰਿਆਂ ਦੀ ਪਰੋਤੜਿਆਂ ਦੇ ਵਿਆਹ ਕਰ ਲਾਂ, ਇਹ ਸੁਰਤੀ ਬਿਰਤੀ ਟਿੱਕੀ ਰਹਿੰਦੀ ਹੈ। ਤੇ ਮਾ ਭਗਤ ਜੀ ਕਹਿੰਦੇ ਅੰਤਕਾਲ ਜੋ ਲੜਕੇ ਸਿਮਰੇ, ਆਪਣੇ ਬੱਚਿਆਂ ਲਈ ਧਿਆਨ ਦੇ ਕਿ ਮੇਰੇ ਬੱਚੇ ਕੀ ਕਰਨਗੇ, ਮੈਂ ਮਰ ਜਾਵਾਂਗਾ। ਇਹ ਵੀ ਸਾਖੀ ਹੁੰਦੀ ਹੈ ਨਾ ਗੁਰੂ ਨਾਨਕ ਮਹਾਰਾਜ ਦੀ।
ਜਿਹਨੇ ਇੱਕ ਕੀੜਾ ਬਣਨ ਤੋਂ ਬਾਅਦ ਮਹਾਰਾਜ ਨੇ ਉਧਾਰ ਕੀਤਾ ਸੀ ਬਜ਼ੁਰਗ ਦਾ। ਕੁੱਤਾ ਬਣਿਆ, ਸੱਪ ਬਣਿਆ, ਬੈਲ ਬਣਿਆ, ਘਰ ਦੇ ਵਿੱਚ ਜਨਮ ਲੈਂਦਾ ਰਿਹਾ। ਤੇ ਮਹਾਰਾਜ ਗੇੜੇ ਲਾਉਂਦੇ ਰਹੇ, ਮਰਦਾਨਾ ਜੀ ਨੂੰ ਕਹਿੰਦੇ ਉਹ ਦੇਖੋ ਬੈਲ ਬਣਿਆ, ਇਹ ਅੱਜ ਕੁੱਤਾ ਬਣਿਆ, ਰਾਖੀ ਕਰਦਾ ਪਿਆ। ਪੁੱਛਦੇ ਰਹੇ, ਮਹਾਰਾਜ ਕਹਿੰਦਾ ਨਹੀਂ, ਹਜੇ ਵੀ ਮੈਂ ਰਾਖੀ ਕਰਨੀ ਹੈ, ਤੂੰ ਨੂੰਹਾਂ ਪੁੱਤਰ ਖੇਤ 'ਚ ਜਾਂਦੇ ਨੇ, ਘਰ ਦੀ ਰਾਖੀ ਕੌਣ ਕਰੇਗਾ? ਪਹਿਲੋਂ ਬੈਲ ਬਣਿਆ, ਫਿਰ ਕੁੱਤਾ ਬਣਿਆ, ਫਿਰ ਸੱਪ ਬਣਿਆ, ਫਿਰ ਗੰਦਗੀ ਦਾ ਕੀੜਾ ਬਣ ਗਿਆ, ਉਸ ਉਹਨਾਂ ਦੀ ਨਾਲੀ ਵਿੱਚ ਹੀ ਆ ਗਿਆ। ਤੇ ਮਹਾਰਾਜ ਫਿਰ ਕਿਹਾ ਮਰਦਾਨਾ ਨੂੰ ਹੱਥ ਤੇ ਚੁੱਕ, ਇਹ ਹੁਣ ਕੀੜਾ ਬਣ ਗਿਆ, ਹੁਣ ਤੜਫਦਾ, ਕਹਿੰਦਾ ਮੇਰਾ ਉਧਾਰ ਕਰ ਦੋ। ਤੇ ਮਹਾਰਾਜ ਨੇ ਫਿਰ ਉਧਾਰ ਕੀਤਾ ਕੀੜੇ ਦੀ ਜੂਨ ਵਿੱਚ। ਇਸੇ ਤਰ੍ਹਾਂ ਹੀ ਜਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਤੇ ਗਏ, ਆਪਣਾ ਸਾਰਾ ਸਰਬੰਸ ਦਾਨ ਕਰਕੇ ਮਹਾਰਾਜ ਜੀ ਹਜ਼ੂਰ ਸਾਹਿਬ ਦੀ ਧਰਤੀ ਤੇ ਪਹੁੰਚੇ। ਅੱਗੇ ਦੇਖੋ ਜਿਹੜਾ ਬੰਦਾ ਸਿੰਘ ਬਹਾਦਰ ਹੈ, ਮਾਧੋ ਦਾਸ ਬੈਰਾਗੀ ਸੀ। ਤੇ ਮਾਧੋ ਦਾਸ ਬੈਰਾਗੀ ਜਿਹੜਾ ਸੀ, ਇਹਦਾ ਮਨ ਵੀ ਹੰਕਾਰ ਦੇ ਨਾਲ ਡੁੱਬਿਆ ਪਿਆ। ਇਹਦਾ ਡੇਰਾ ਸੀ ਬਹੁਤ ਤਕੜਾ, ਇਹਨੇ ਧਰਮਸ਼ਾਲਾ ਡੇਰਾ ਬਣਾਇਆ ਹੋਇਆ ਹੈ ਜੰਗਲ ਦੇ ਵਿੱਚ, ਬੜੇ ਚੇਲੇ ਬਾਲੇ ਰੱਖੇ ਹੋਏ ਹਨ ਜਿਨ੍ਹਾਂ ਵਿੱਚ ਰਿੱਧੀਆਂ ਸਿੱਧੀਆਂ ਸੀ। ਕਾਲੇ ਇਲਮਾਂ ਦੇ ਨਾਲ ਸਿੱਧਾਂ ਨੂੰ ਧਿਆ ਤੱਕ ਕਿ ਸਿੱਧੀਆਂ ਇਕੱਠੀਆਂ ਕੀਤੀਆਂ ਹੋਈਆਂ ਸੀ ਸ਼ਕਤੀਆਂ, ਤੇ ਆਪ ਜਾ ਕੇ ਜੰਗਲ ਦੇ ਵਿੱਚ ਸਾਰਾ ਦਿਨ ਧਿਆਨ ਦੇ ਵਿੱਚ ਜੁੜਦਾ ਸੀ। ਤੇ ਚੇਲਿਆਂ ਨੂੰ ਕਹਿ ਚੇਲਿਆਂ ਨੂੰ ਕਿਹਾ ਹੋਇਆ ਸੀ ਜਿਹੜਾ ਵੀ ਡੇਰੇ ਦੇ ਨੇੜੇ ਆਏ ਨਾ ਉਹਨੂੰ ਫੜ ਲੈਣਾ। ਪਲੰਗ ਡਾਇਆ ਹੋਇਆ ਸੀ ਤੇ ਪਲੰਗ ਦੇ ਉੱਤੇ ਬਿਠਾ ਕੇ, ਪਹਿਲੋਂ ਪਲੰਗ ਤੇ ਬਿਠਾਣਾ, ਫਿਰ ਉਹੀ ਪਲੰਗ ਕਾ ਉੱਪਰ ਉਡਾ ਦਿੰਦਾ ਸੀ ਹਵਾ ਦੇ ਵਿੱਚ, ਤੇ ਹਵਾ 'ਚ ਉਡਾ ਕੇ ਪਲੰਗ ਮੂਧਾ ਕਰ ਦੋ ਤੇ ਚੰਗੀ ਬੇਇੱਜ਼ਤੀ ਕਰਕੇ ਭਜਾਓ। ਇਹ ਇਹਦਾ ਕਰਮ ਸੀ ਮਾਧੋ ਦਾਸ ਬੈਰਾਗੀ ਦਾ। ਭਾਵੇਂ ਕਿ ਬਾਅਦ ਚ ਬੰਦਾ ਸਿੰਘ ਬਹਾਦਰ ਮਹਾਰਾਜ ਨੇ ਮਨਾਤਾ। ਤੇ ਜਿਹੜਾ ਵੀ ਜਾਣਾ ਇਹਨੇ ਪਲੰਗ ਮੂਧਾ ਕਰ ਦੇਣਾ, ਬੜੀ ਬੇਇੱਜ਼ਤੀ ਕਰਨੀ, ਭੋਲੇ ਭਾਲੇ ਲੋਕਾਂ ਦੀ, ਸਾਧੂਆਂ ਦੀ ਬੇਇੱਜ਼ਤੀ ਕਰਕੇ ਡੇਰੇ ਚੋਂ ਕੱਢਣਾ। ਤੇ ਅੱਜ ਟੱਕਰ ਹੋ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ। ਪਾਤਸ਼ਾਹ ਜੀ ਜਦੋਂ ਗਏ ਤੇ ਸਿੰਘਾਂ ਨੇ ਦੱਸਿਆ, ਮਹਾਰਾਜ ਇੱਥੇ ਮਾਧੋ ਦਾਸ ਬੈਰਾਗੀ ਹੈ, ਉਹਦੀ ਧਰਮਸ਼ਾਲਾ, ਉਹਦਾ ਡੇਰਾ ਹੈ ਬਹੁਤ ਤਕੜਾ, ਪਰ ਉਹ ਬੜਾ ਸ਼ੈਤਾਨ ਹੈ। ਕਾਲੇ ਇਲਮਾਂ ਨਾਲ ਸਿੱਧ ਧਿਆ ਕੇ ਉਹਨੇ ਸਿੱਧੀਆਂ ਲਈਆਂ ਹੋਈਆਂ ਹਨ, ਤੇ ਜਿਹੜਾ ਵੀ ਜਾਂਦਾ ਨੇੜੇ ਡੇਰੇ ਉਹਨੂੰ ਬੜਾ ਤੰਗ ਕਰਦਾ ਹੈ। ਸਾਧੂਆਂ ਨੂੰ, ਭੋਲੇ ਭਾਲੇ ਲੋਕਾਂ ਨੂੰ ਉਹ ਸ਼ਕਤੀਆਂ ਦੇ ਨਾਲ ਆਕਾਸ਼ ਛਡਾ ਦਿੰਦਾ, ਉੱਪਰੋਂ ਸੱਟਦਾ ਥੱਲੇ। ਇੱਕ ਉਹਨੇ ਪਲੰਗ ਡਾਹਿਆ ਹੋਇਆ ਮੰਜਾ, ਉਹਦੇ ਤੇ ਜਿਹੜਾ ਬੈਠ ਜਾਂਦਾ ਉਹਨੂੰ ਮੰਜੇ ਨੂੰ ਉਲਟਾ ਦਿੰਦਾ। ਤੇ ਸਤਿਗੁਰੂ ਜੀ ਕਹਿੰਦੇ ਚਲੋ ਆਪਾਂ ਦੇਖਦੇ ਹਾਂ, ਕਿਉਂ ਮਹਾਰਾਜ ਦਾ ਮੇਲ ਹੋਣਾ ਸੀ, ਕਲਾ ਵਰਤਣੀ ਸੀ। ਸਤਿਗੁਰੂ ਜੀ ਚਾ ਡੇਰੇ ਪਹੁੰਚੇ, ਸਿੰਘ ਨਾਲ ਮਹਾਰਾਜ ਦੇ ਗੁਰੂ ਦਸਵੇਂ ਪਾਤਸ਼ਾਹ।
ਡੇਰੇ ਤੇ ਜਾ ਕੇ ਉਸੇ ਪਲੰਗ ਤੇ ਮਹਾਰਾਜ ਜੀ ਬਹਿ ਗਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਲੰਗ ਤੇ ਬਹਿ ਗਏ। ਇਹ ਬਾਹਰ ਗਿਆ ਹੋਇਆ ਸੀ ਜੰਗਲ ਵਿੱਚ, ਧਿਆਨ 'ਚ ਸੀ, ਤੇ ਚੇਲਿਆਂ ਨੇ ਬੜੀ ਕੋਸ਼ਿਸ਼ ਕੀਤੀ, ਕਿਹਾ ਹੋਇਆ ਸੀ ਜਿਹੜਾ ਵੀ ਆਏ ਸ਼ਕਤੀਆਂ ਵਰਤੋ, ਤੇ ਅੱਜ ਦੁਨੀਆ ਦਾ ਮਾਲਕ ਉਸੇ ਪਲੰਗ ਤੇ ਬੈਠਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਦਸ਼ਮੇਸ਼ ਪਿਤਾ ਜੀ, ਕਲਗੀਧਰ ਪਾਤਸ਼ਾਹ, ਤੇ ਉਹਦਾ ਪਲੰਗ ਕਿਤੇ ਉੱਠ ਸਕਦਾ ਸੀ? ਤੇ ਮਹਾਰਾਜ ਜੀ ਪਲੰਗ ਤੇ ਬੈਠਿਆਂ ਨੂੰ ਉਹਦੇ ਚੇਲੇ ਬੜਾ ਜ਼ੋਰ ਲਾ ਰਹੇ ਹਨ, ਰਿੱਧੀਆਂ ਸਿੱਧੀਆਂ ਚਲਾ ਰਹੇ ਹਨ, ਕਾਲੇ ਇਲਮਾਂ ਦੀਆਂ ਸ਼ਕਤੀਆਂ ਛੱਡ ਰਹੇ ਹਨ ਕਿ ਮੰਜਾ ਚੁੱਕਿਆ ਜਾਵੇ, ਮੂਧਾ ਹੋ ਜਾਵੇ। ਕਿੱਥੇ ਚੁੱਕਿਆ ਜਾਣਾ ਸੀ? ਤੇ ਹਾਰ ਟੁੱਟ ਕੇ ਭੱਜੇ ਗਏ। ਮਾਧੋ ਦਾਸ ਨੂੰ ਦੱਸਦੇ ਹਨ, ਕਹਿੰਦੇ ਮਹਾਰਾਜ ਇੱਕ ਫਕੀਰ ਆਇਆ ਡੇਰੇ ਦੇ ਉੱਤੇ, ਬੜਾ ਹੀ ਕਲਾ ਵਾਲੀ ਫਕੀਰ ਹੈ ਜਿਹਦੇ ਵਿੱਚ ਬੜੀਆਂ ਸ਼ਕਤੀਆਂ ਨੇ, ਅਸੀਂ ਤਾਂ ਬੜਾ ਜ਼ੋਰ ਲਾ ਰਹੇ ਆ, ਬੜੇ ਸਿੱਧ ਛੱਡ ਤੇ ਮੰਜਾ ਚੁੱਕ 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 ਕੇ ਹਾਰ ਹੋ ਗਏ, ਉਹਨਾਂ ਦਾ ਪਲੰਗ ਹੀ ਨਹੀਂ ਚੁੱਕਿਆ ਜਾਂਦਾ, ਸ਼ਕਤੀ ਬਹੁਤ ਹੈ ਉਹਨਾਂ 'ਚ। ਹੁਣ ਮਾਧੋ ਸਾਹਿਬ ਦਾਸ ਜੀ ਭੱਜੇ ਹੁੰਦੇ ਹਨ ਵੀਰ ਸਾਨੇ ਦੇ ਵਿੱਚ, ਮਾਧੋ ਦਾਸ ਵੀਰ ਕਹਿੰਦੇ ਸੀ ਇਹਨੂੰ। ਤੇ ਸਾਧ ਸੰਗਤ ਜੀ ਜਾ ਕੇ ਜਦੋਂ ਬੜਾ ਜ਼ੋਰ ਲਾਇਆ, ਆਪ ਵੀ ਇਹਨੇ ਬੜੀਆਂ ਕਲਾ ਵਰਤੀਆਂ ਤੇ ਜ਼ੋਰ ਲਾ ਕੇ ਹੱਪ ਗਿਆ। ਗੁਰੂ ਮਹਾਰਾਜ ਦਾ ਦਸਵੇਂ ਪਾਤਸ਼ਾਹ ਜੀ ਦਾ ਪਲੰਗ ਨਹੀਂ ਹਿਲਾ ਸਕਿਆ। ਤੇ ਮਹਾਰਾਜ ਜੀ ਸਭ ਕੁਝ ਦੇਖ ਰਹੇ ਸੀ, ਆਣ ਕੇ ਪੈਰਾਂ ਤੇ ਢਹਿ ਪਿਆ ਤੇ ਪੈਰਾਂ ਤੇ ਢਹਿ ਕੇ ਨਮਸਕਾਰ ਕਰਦਾ ਮਾਧੋ ਦਾਸ। ਗੁਰੂ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੁੱਛਦੇ ਹਨ, ਭਾਈ ਤੂੰ ਕੌਣ ਹੈ, ਕੀ ਤੇਰਾ ਨਾਮ ਹੈ? ਕਹਿੰਦਾ ਮੇਰਾ ਮੈਂ ਤਾਂ ਅੱਲਾ ਦਾ ਬੰਦਾ, ਤੁਹਾਡਾ ਬੰਦਾ ਹਾਂ। ਤੇ ਮਹਾਰਾਜ ਜੀ ਕਹਿੰਦੇ ਕੰਮ ਤੇ ਤੇਰੇ ਬੰਦਿਆਂ ਵਾਲੇ ਆਏ ਨਹੀਂ, ਤੂੰ ਬੰਦਾ ਤੇ ਕਹਿ ਰਿਹਾ ਅੱਲਾ ਦਾ ਤੁਹਾਡਾ ਬੰਦਾ ਹਾਂ, ਪਰ ਤੇਰੇ ਕੋਲ ਬੰਦਿਆਂ ਵਾਲੇ ਕੋਈ ਕੰਮ ਨਹੀਂ ਹੈ, ਸ਼ੈਤਾਨਾਂ ਵਾਲੇ ਕੰਮ ਨੇ, ਸ਼ੈਤਾਨੀ ਸ਼ਕਤੀਆਂ ਤੂੰ ਇਕੱਠੀਆਂ ਕੀਤੀਆਂ ਤੇ ਸ਼ੈਤਾਨਾਂ ਵਾਲੇ ਕੰਮ ਕਰਦਾ। ਭੋਲੇ ਭਾਲੇ ਲੋਕਾਂ ਨੂੰ ਦੇਖੋ ਸ਼ੈਤਾਨਾਂ ਤੋਂ ਛੱਡ ਦੇ ਕੰਮ। ਸਾਰੀਆਂ ਸ਼ਕਤੀਆਂ ਮਹਾਰਾਜ ਨੇ ਖਿੱਚ ਲੀਆਂ ਦਸਵੇਂ ਪਾਤਸ਼ਾਹ ਨੇ, ਖਾਲੀ ਕਰਤਾ ਝੋਲਾ, ਖਾਲੀ ਹੋ ਗਿਆ, ਹੁਣ ਕੋਈ ਸ਼ਕਤੀ ਨਹੀਂ ਚੱਲ ਰਹੀ। ਤੇ ਮਹਾਰਾਜ ਨੂੰ ਕਹਿੰਦਾ ਮਹਾਰਾਜ ਮੈਨੂੰ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਕੰਮ ਛੱਡਦਾ ਹਾਂ। ਤੇ ਫਿਰ ਮਹਾਰਾਜ ਨੇ ਗਲ ਨਾਲ ਲਾਇਆ ਸੀ ਤੇ ਕਹਿੰਦੇ ਕਿਹੜਾ ਤੇਰਾ ਗੁਰੂ ਹੈ? ਮਹਾਰਾਜ ਜੀ ਕਹਿੰਦੇ ਦਸਵੇਂ ਪਾਤਸ਼ਾਹ। ਕਹਿੰਦਾ ਮੇਰਾ ਗੁਰੂ ਆਪਣੇ ਗੁਰੂ ਦਾ ਨਾਂ ਦੱਸਦਾ। ਕਹਿੰਦੇ ਤੇਰਾ ਗੁਰੂ ਤਾਂ ਉਹ ਫਲ ਲੱਗਾ ਨਾ, ਫਲ ਦੇ ਵਿੱਚ ਕੀੜਾ ਬਣਿਆ ਹੋਇਆ। ਦਸਵੇਂ ਪਾਤਸ਼ਾਹ ਜੀ ਕਹਿ ਰਹੇ ਨੇ ਮਾਧੋ ਦਾਸ ਨੂੰ, ਕਹਿੰਦੇ ਸਾਹਮਣੇ ਫਲ ਲੱਗਾ ਨਾ ਅੰਬ ਦਾ, ਉਹ ਅੰਬ ਦੇ ਵਿੱਚ ਇੱਕ ਕੀੜਾ ਹੈ, ਕਿਰਮ ਹੈ, ਉਹ ਤੇਰਾ ਗੁਰੂ ਹੈ, ਜਾ ਕੇ ਅੰਬ ਤੋੜ ਕੇ ਲੈ ਕੇ ਆਓ। ਤੇ ਤੇ ਹੈਰਾਨ ਪਰੇਸ਼ਾਨ ਹੋ ਗਿਆ ਮਾਧੋ ਦਾਸ। ਤੇ ਤੇ ਜਦੋਂ ਜਾ ਕੇ ਸੱਚੀ ਮੁੱਚੀ ਉਹ ਅੰਬ ਦਾ ਫਲ ਤੋੜ ਕੇ ਲੈ ਕੇ ਆ, ਮਹਾਰਾਜ ਜੀ ਕਹਿੰਦੇ ਇਹਨੂੰ ਕੱਟੋ। ਕੱਟਿਆ ਤੇ ਵਿੱਚੋਂ ਇੱਕ ਸੱਚੀ ਮੁੱਚੀ ਕਿਰਮ ਨਿਕਲਿਆ, ਕੀੜਾ। ਤੇ ਤਲੀ ਤੇ ਮਹਾਰਾਜ ਕਹਿੰਦੇ ਤਲੀ ਕਰ, ਤਲੀ ਤੇ ਰੱਖਿਆ, ਉਹ ਚਿਰੜ ਚਿੜ ਕਰਦਾ ਬੋਲਦਾ ਕੀੜਾ। ਕਹਿੰਦੇ ਆਹ ਤੇਰਾ ਗੁਰੂ ਹੈ। ਕਹਿੰਦੇ ਮਰਨ ਮਹਾਰਾਜ ਜੀ ਇਸ ਤਰ੍ਹਾਂ ਕਿਉਂ ਬਣਿਆ ਕੀੜਾ? ਮਾਧੋ ਦਾਸ ਪੁੱਛਦਾ। ਤੇ ਸਤਿਗੁਰੂ ਜੀ ਕਹਿੰਦੇ ਇਹਦਾ ਮਰਨ ਵੇਲੇ ਧਿਆਨ ਇਸ ਫਲ ਵੱਲ ਹੋ ਗਿਆ ਸੀ, ਜਦੋਂ ਮਰਿਆ ਨਾ।
ਤੇ ਮਰਦੇ ਮਰਦੇ ਦੇ ਮਨ ਸਾਹਮਣੇ ਸਾਹਮਣੇ ਫਲ ਲੱਗਾ ਸੀ ਅੰਬ ਦਾ, ਤੇ ਪੱਕਿਆ ਹੋਇਆ ਅੰਬ ਸੀ। ਮਰਦੇ ਮਰਦੇ ਦੀ ਚਾਹ ਹੋ ਗਈ ਕਿ ਮੈਂ ਫਲ ਖਾ ਕੇ ਮਰਾਂ, ਤੇ ਉਹ ਫਲ ਦੇ ਵਿੱਚ ਹੀ ਕੀੜਾ ਬਣ ਗਿਆ ਹੈ। ਤੇ ਦੇਖੋ ਉਸੇ ਟਾਈਮ ਮਾਧੋ ਦਾਸ ਬੈਰਾਗੀ ਜਿਹੜਾ ਸੀ, ਬਚਪਨ ਚ ਬੈਰਾਗੀ ਬਣਿਆ ਸੀ। ਬੜੀ ਲੰਮੀ ਕਥਾ ਇਹਦੀ ਮਾਧੋ ਦਾਸ ਬੈਰਾਗੀ ਦੀ। ਤੇ ਸਾਧ ਸੰਗਤ ਜੀ ਮਹਾਰਾਜ ਦੇ ਚਰਨਾਂ ਤੇ ਮਾਫੀ ਮੰਗੀ ਤੇ ਸਤਿਗੁਰੂ ਜੀ ਨੇ ਦੇਖੋ ਬੰਦਾ ਬਣਾਤਾ ਸੱਚੀ ਮੁੱਚੀ। ਕਹਿੰਦੇ ਹੁਣ ਬੰਦਿਆਂ ਵਾਲੇ ਕੰਮ ਕਰਨੇ ਹਨ। ਅੰਮ੍ਰਿਤ ਛਕਾ ਕੇ ਬੰਦਾ ਸਿੰਘ ਬਹਾਦਰ ਬਣਾਤਾ, ਪੰਜ ਤੀਰ ਬਖਸ਼ੇ ਤੇ ਦੇਖੋ ਪੰਜਾਬ ਨੂੰ ਤੋਰਿਆ ਮਹਾਰਾਜ ਨੇ। ਕਹਿੰਦੇ ਜਥੇ ਇਕੱਠੇ ਕਰੋ, ਸਿੰਘਾਂ ਦੇ ਜਥੇ ਬਣਾ ਕੇ ਵੱਡੀ ਫੌਜ ਤਿਆਰ ਕਰੋ ਤੇ ਮੁਗਲ ਰਾਜ ਦੀ ਜੜ੍ਹ ਪੱਟ ਦਿਓ। ਤੇ ਜੜ੍ਹ ਪੱਟਤੀ, ਖਾਲਸਾ ਰਾਜ ਕਾਇਮ ਕਰਤਾ, ਕੁਝ ਨਹੀਂ ਛੱਡਿਆ, ਸਰਹੰਦ ਫਤਿਹ ਕਰਤਾ। ਤੇ ਸਾਧ ਸੰਗਤ ਜੀ ਕਹਿਣ ਤੋਂ ਭਾਵ ਇੱਥੇ ਭਗਤ ਜੀ ਵੀ ਕਹਿ ਰਹੇ ਹਨ, ਕਹਿੰਦੇ ਜਿੱਥੇ ਸੁਰਤੀ ਬਿਰਤੀ ਜਾਂਦੀ ਹੈ ਮਨੁੱਖ ਦੀ ਆਤਮਾ ਉੱਥੇ ਜਾ ਟਿਕਦੀ ਹੈ। ਤੇ ਬਚਨ ਕਰਦੇ ਨੇ ਭਗਤ ਜੀ, ਕਹਿੰਦੇ ਅੰਤ ਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ, ਸੁਕਰ ਜੂਨ ਵੱਲ ਵੱਲ ਉਤਰੈ। ਸੁਕਰ ਕਹਿੰਦੇ ਨੇ ਸੂਰ ਨੂੰ, ਸੂਰਨੀ ਦੀ ਜੂਨ ਮਿਲਦੀ ਹੈ। ਕਿਉਂਕਿ ਜੇ ਬੱਚਿਆਂ ਵੱਲ ਧਿਆਨ ਜਾਏਗਾ, ਭਗਤ ਜੀ ਕਹਿੰਦੇ ਫਿਰ ਸੂਰਨੀ ਦੇ ਬਾਰਾਂ ਬੱਚੇ ਹੁੰਦੇ ਹਨ, ਬਾਰਾਂ ਬੱਚਿਆਂ ਨੂੰ ਜਨਮ ਦਿੰਦੀ ਹੈ, ਫਿਰ ਉਹ ਬੱਚਿਆਂ ਦੇ ਫਿਰ ਮਗਰ ਤੁਰੀ ਫਿਰਦੀ ਹੈ। ਭਗਤ ਜੀ ਕਹਿੰਦੇ ਐਸੀ ਵਾਸ਼ਨਾ ਦੇ ਨਾਲ ਉਸੇ ਜਗ੍ਹਾ ਤੇ ਜਾਣਾ ਪਏਗਾ। ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਕਹਿੰਦੇ ਮੰਦਰ, ਇੱਥੇ ਮੰਦਰ ਦਾ ਅਰਥ ਉਹ ਨਹੀਂ ਬਣਦਾ ਕਿ ਜਿੱਥੇ ਭਗਵਾਨ ਰਹਿੰਦੇ ਨੇ ਉਹ ਮੰਦਰ ਹੈ। ਇੱਥੇ ਕੋਠੀਆਂ ਨੂੰ ਕਿਹਾ, ਸੋਹਣੇ ਮੰਦਰਾਂ ਨੂੰ, ਘਰਾਂ ਨੂੰ। ਕਹਿੰਦੇ ਅੰਤਕਾਲ ਜੋ ਆਪਣੇ ਘਰਾਂ ਦੇ ਵਿੱਚ ਧਿਆਨ ਰੱਖੇ, ਮੇਰੀ ਸੋਹਣੀ ਕੋਠੀ ਹੈ, ਸੋਹਣੀ ਜਾਇਦਾਦ ਹੈ, ਮਰਦੇ ਸਮੇਂ ਐਸੀ ਚਿੰਤਾ ਮੈਂ ਜੇ ਮਰੈ, ਪ੍ਰੀਤ ਜੋਨ ਵੱਲ ਵੱਲ ਉਤਰੈ। ਭਗਤ ਜੀ ਕਹਿੰਦੇ ਉਹਨੂੰ ਪ੍ਰੇਤ ਬਣਨਾ ਪੈਂਦਾ, ਫਿਰ ਉਹ ਉਸੇ ਘਰਾਂ ਦੇ ਵਿੱਚ, ਢੱਠੇ ਹੋਏ ਘਰਾਂ ਦੇ ਵਿੱਚ ਉਹਦੀ ਆਤਮਾ ਤੁਰੀ ਫਿਰਦੀ ਹੈ, ਵਾਸ਼ਨਾ ਜਿਹੜੀ ਉੱਥੇ ਚਲੀ ਜਾਂਦੀ। ਪ੍ਰੇਤ ਦੀ ਵੀ ਜੂਨੀ ਹੈ। ਜਿਹੜੇ ਲੋਕ ਕਹਿੰਦੇ ਹਨ ਕਿ ਪ੍ਰੇਤ ਭੂਤ ਨਹੀਂ ਹਨ, ਇਹਨਾਂ ਦੀਆਂ ਲੰਬੀਆਂ ਜੂਨਾਂ ਹਨ। ਚੁਰਾਸੀ ਲੱਖ ਜੂਨਾਂ ਵਿੱਚ ਇਹ ਵੀ ਆ ਜਾਂਦੇ ਹਨ ਪ੍ਰੇਤ, ਜਿਹੜੇ ਕਈ ਕਈ ਯੋਜਨ ਸਾਲ ਇੱਕੋ ਜਗ੍ਹਾ ਤੇ ਰਹਿੰਦੇ ਹਨ। ਕਿਸੇ ਦਰਖਤ ਤੇ ਬਹਿ ਗਏ, ਉੱਥੇ ਹੀ ਬੈਠੇ ਰਹੇ, ਕਿਸੇ ਸਰੀਰ ਵਿੱਚ ਚਲੇ ਗਏ, ਉਹ ਮਰਨ ਤੱਕ ਛੱਡਦੇ ਨਹੀਂ ਸਰੀਰ ਨੂੰ, ਬੰਦਾ ਪਾਗਲ ਹੋ ਜਾਂਦਾ। ਤੇ ਭਗਤ ਇੱਥੇ ਮਹਾਰਾਜ ਜੀ ਸਾਨੂੰ ਦੱਸਦੇ ਹਨ, ਭਗਤ ਜੀ ਕਹਿੰਦੇ ਪ੍ਰੇਤ ਜੂਨ ਵਿੱਚ ਜਾਣਾ ਪੈਂਦਾ, ਕਿਉਂਕਿ ਮੰਦਰਾਂ ਘਰ ਦੇ ਵਿੱਚ, ਆਪਣੀ ਕੋਠੀ ਦੇ ਵਿੱਚ, ਜਾਇਦਾਦ ਵਿੱਚ ਸੁਰਤੀ ਚਲੀ ਜਾਈ ਮਰਨ ਸਮੇਂ। ਅੰਤਕਾਲ ਸਾਰੀਆਂ ਧਾਰਨਾ ਦਾ ਨਿਚੋੜ ਭਗਤ ਜੀ ਇੱਥੇ ਆਨਸਰ ਦਿੰਦੇ ਹਨ। ਅੰਤਕਾਲ ਨਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਮਹਾਰਾਜ ਜੀ ਕਹਿੰਦੇ ਜਿਹੜਾ ਅੰਤ ਵੇਲੇ ਸਾਰੀ ਜ਼ਿੰਦਗੀ ਉਹਦਾ ਨਾਮ ਜਪਦਾ ਰਹਿੰਦਾ ਨਾ ਭਗਤ ਬਣ ਕੇ, ਉਹਦੀ ਭਗਤੀ ਕਰਦਾ, ਸਿਮਰਨ ਕਰਦਾ, ਬਾਣੀ ਪੜ੍ਹਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਰਾਮ ਰਾਮ ਕਰਦਾ, ਉਹਨੇ ਤਾਂ ਫਿਰ ਮਰਨ ਸਮੇਂ ਵੀ ਉਹਦੇ ਮੁਖ ਚੋਂ ਰਾਮ ਹੀ ਨਿਕਲਣਾ, ਵਾਹਿਗੁਰੂ ਹੀ ਨਿਕਲਣਾ। ਜਿਹੜਾ ਕੰਮ ਅਸੀਂ ਰੋਜ਼ ਕਰਾਂਗੇ, ਜੇ ਮਾੜੇ ਬੋਲ ਬੋਲਾਂਗੇ, ਕਿਸੇ ਨੂੰ ਗਾਲਾਂ ਹੀ ਕੱਢੀ ਜਾਵਾਂਗੇ, ਤੇ ਰੋਜ਼ ਆਪਾਂ ਭਾਵੇਂ ਸਭਾ 'ਚ ਹੀ ਬੈਠੇ ਹੋਈਏ, ਉੱਥੇ ਵੀ ਸਾਡੇ ਮੁਖ ਚੋਂ ਗਾਲ ਹੀ ਨਿਕਲੇਗੀ। ਸਾਡਾ ਸੁਭਾਅ ਬਣ ਜਾਂਦਾ। ਜਿੱਥੇ ਵੀ ਬੈਠੇ ਹੋਈਏ ਅਸੀਂ ਗਾਲ ਨਾਲ ਹੀ ਬੋਲਾਂਗੇ। ਜੇ ਸਾਡੀ ਜ਼ਬਾਨ ਤੇ ਗਾਲ ਚੱਲਦੀ ਹੈ, ਮਾੜੇ ਮਾੜੇ ਲਫ਼ਜ਼ ਚੱਲਦੇ ਹਨ। ਜੇ ਰੋਜ਼ ਅਸੀਂ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਤੇ ਮਹਾਰਾਜ ਜੀ ਭਗਤ ਜੀ ਕਹਿੰਦੇ ਅੰਤ ਕਾਲ ਨਰਾਇਣ ਸਿਮਰੇ, ਨਰਾਇਣ ਪਰਮੇਸ਼ਰ ਦਾ ਨਾਮ ਹੈ। ਐਸੀ ਚਿੰਤਾ ਮੈਂ ਜੇ ਮਰੈ, ਬੰਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੇ ਹਿਰਦੇ ਵਸੈ। ਭਗਤ ਜੀ ਦੇਖੋ ਉੱਤਰ ਦੇ ਰਹੇ ਹਨ ਸਾਰੇ ਸ਼ਬਦ ਦਾ। ਕਹਿੰਦੇ ਪਤੰਬਰ ਵਾਕੇ ਹਿਰਦੇ ਵਸੈ, ਉਹਦੀ ਮੁਕਤੀ ਹੋ ਜਾਂਦੀ ਹੈ, ਉਹ ਆਤਮਾ ਅਮਰ ਹੋ ਜਾਂਦੀ ਹੈ। ਬੰਦਤ ਤਰਲੋਚਨ, ਭਗਤ ਜੀ ਕਹਿੰਦੇ ਤਰਲੋਚਨ ਜੀ ਕਹਿਣਾ ਕਰਦੇ ਹਨ, ਤੇ ਨਰ ਮੁਕਤਾ, ਉਹ ਨਰ ਭਗਤ ਜੀ ਕਹਿੰਦੇ ਜੂਨਾਂ ਤੋਂ ਰਹਿਤ ਹੋ ਜਾਂਦਾ। ਪਤੰਬਰ ਪਰਮੇਸ਼ਰ ਨੂੰ ਕਹਿ ਰਹੇ ਹਨ ਕਿ ਪਤੰਬਰ ਵਾਕੇ ਹਿਰਦੇ ਵਸੈ, ਕਹਿੰਦੇ ਉਹ ਅਕਾਲ ਪੁਰਖ ਪਰਮੇਸ਼ਰ ਦੇ ਘਰ ਵਿੱਚ ਜਾ ਵਸਦਾ, ਉਹਦੀ ਆਤਮਾ ਅਮਰ ਹੋ ਜਾਂਦੀ ਹੈ, ਉਹ ਜੂਨਾਂ ਤੋਂ ਪਰੇ ਹੋ ਜਾਂਦੀ ਹੈ, ਰਹਿਤ ਹੋ ਜਾਂਦੀ ਹੈ। ਜਿਹੜਾ ਅੰਤ ਵੇਲੇ ਵੀ ਵਾਹਿਗੁਰੂ ਕਹਦੇ ਨਾ ਇੱਕ ਵਾਰੀ, ਜਾਂ ਰਾਮ ਕਹਦੇ, ਹੇ ਅਕਾਲ ਪੁਰਖ ਕਿਰਪਾ ਕਰਿਓ, ਅਖੀਰਲੇ ਸਵਾਸਾਂ ਤੇ ਹੇ ਵਾਹਿਗੁਰੂ ਹੇ ਰਾਮ ਕਹਿ ਕੇ ਜਿਹਦੀ ਜਾਨ ਨਿਕਲ ਜਾਏ, ਉਹ ਅਮਰ ਹੋ ਜਾਏਗੀ ਰੂਹ। ਭਗਤ ਜੀ ਕਹਿੰਦੇ ਉਹ ਅਮਰ ਹੋ ਜਾਂਦੀ ਰੂਹ, ਜੂਨਾਂ ਤੋਂ ਰਹਿਤ ਹੋ ਜਾਂਦੀ ਹੈ, ਜਿਹਦਾ ਖਿਆਲ ਵੀ ਉਹ ਪ੍ਰਮਾਤਮਾ ਵਿੱਚ ਚਲਾ ਜਾਵੇ। ਖਿਆਲ ਵਿੱਚ ਵੀ ਜਪਣਾ ਤੇ ਰੋਜ਼ ਹੈ ਨਾ, ਜੇ ਖਿਆਲ ਵੀ ਉਸ ਟਾਈਮ ਆ ਜਾਵੇ ਨਾ ਪਰਮੇਸ਼ਰ ਦਾ, ਸਾਰੇ ਜੀਵਾਂ ਨੂੰ ਛੱਡ ਕੇ, ਵਾਸ਼ਨਾਵਾਂ ਨੂੰ ਛੱਡ ਕੇ, ਤੇ ਉਹ ਰੂਹ ਨੇ ਅਮਰ ਹੋ ਜਾਣਾ, ਮੁਕਤੀ ਹੋ ਜਾਣੀ ਉਹਦੀ। ਭਗਤ ਜੀ ਇਹ ਸ਼ਬਦ ਦੀਆਂ ਪੰਕਤੀਆਂ ਵਿੱਚ ਸਾਨੂੰ ਸੇਧ ਦਿੰਦੇ ਹਨ, ਸਮਝਾਉਂਦੇ ਹਨ, ਭਾਈ ਸਾਰੀ ਜ਼ਿੰਦਗੀ ਜੋ ਮਰਜ਼ੀ ਅਸੀਂ ਕੰਮ ਕਰੀਏ, ਪਰ ਇਹ ਨਹੀਂ ਕਿ ਉਸੇ ਕੰਮ ਦੇ ਵਿੱਚ ਹੀ ਆਪਣਾ ਮਨ ਪੱਕਾ ਕਰ ਲਈਏ, ਉਹਦੇ ਉੱਤੇ ਤ੍ਰਿਸ਼ਨਾ ਸਾਡੀ ਜਾਗਦੀ ਰਹੇ। ਉਹਦੇ ਪਰਮੇਸ਼ਰ ਵਾਸਤੇ ਵੀ ਸਦਾ ਟਾਈਮ ਕੱਢੀਏ, ਚੌਵੀ ਘੰਟੇ ਸਿਰਨ ਦੇ ਵਿੱਚ ਦੇਖੋ ਬਾਰਾਂ ਤੇ ਬਾਰਾਂ ਚੌਵੀ ਬਣ ਗਏ ਦਿਨ ਰਾਤ। ਪਾਤਸ਼ਾਹ ਜੀ ਕਹਿੰਦੇ ਖਿਆਲ ਉਤਪੰਨ ਹੋਣਾ ਚਾਹੀਦਾ ਪਰਮੇਸ਼ਰ ਦਾ, ਮਨ ਦੇ ਵਿੱਚ ਉਹਨੂੰ ਚੇਤੇ ਰੱਖਣਾ ਚਾਹੀਦਾ ਕਿ ਅੰਤ ਸਮੇਂ ਵੀ ਸਾਨੂੰ ਚੇਤੇ ਆ ਜਾਵੇ। ਕੰਮ ਤਾਂ ਅਸੀਂ ਕਰਨੀ ਹੈ ਸਰੀਰ ਕਰਕੇ, ਕੰਮ ਵੀ ਨਹੀਂ ਅਸੀਂ ਛੱਡ ਸਕਦੇ, ਪਰ ਉਹਨੂੰ ਨਹੀਂ ਛੱਡਣਾ ਪਰਮੇਸ਼ਰ ਨੂੰ, ਉਹਨੂੰ ਧਿਆਉਂਦੇ ਰਹਿਣਾ ਤਾਂ ਕਿ ਸਾਡੀ ਆਤਮਾ ਦਾ ਭਲਾ ਹੋ ਸਕੇ। ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਸਮਾਂ ਬਹੁਤ ਹੋ ਚੁੱਕਾ ਹੈ। ਮਹਾਰਾਜ ਜੀ ਮਿਹਰ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।